ਇਨਸਟਾਗ੍ਰਾਮ ਉੱਪਰ ਫੇਮਸ ਕਮਲਕੌਰ ਦੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮ੍ਰਿਤਿਉ ਹੋ ਚੁੱਕੀ ਹੈ ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਤੋਂ ਚੰਡੀਗੜ੍ਹ ਹਾਈਵੇ ਤੇ ਅਦੇਸ਼ ਹਸਪੀਟਲ ਦੀ ਪਾਰਕਿੰਗ 'ਚ ਗੱਡੀ ਦੇ ਵਿੱਚ ਇਹਨਾਂ ਦੀ Laash ਮਿਲੀ ਹੈ ਦੱਸਿਆ ਜਾ ਰਿਹਾ ਹੈ ਕਿ ਉੱਥੋਂ ਕਾਫੀ ਸਮੈਲ ਆ ਰਹੀ ਸੀ ਗੱਡੀ ਤੋਂ ਜਿਸ ਤੋਂ ਬਾਅਦ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਆ ਕੇ ਜਦੋਂ ਛਾਣਬੀਣ ਕੀਤੀ ਤਾਂ ਵਿੱਚ ਇਹਨਾਂ ਦੀ Laash ਪਈ ਸੀ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਘਰੋਂ ਇਕੱਲੇ ਕਮਾਉਣ ਵਾਲੇ ਸੀ ਤੇ ਇਹੀ ਆਪਣੇ ਮਾਪੇਵਾਂ ਦਾ ਢਿੱਡ ਪਾਲਦੇ ਸੀ ਤੇ ਉੱਥੇ ਕੋਈ ਦਵਾਈ ਲੈਣ ਆਏ ਜਾਂ ਕੀ ਚੱਕਰ ਹੋ ਸਕਦਾ ਹੈ ਪੁਲਿਸ ਇਸ ਦੀ ਛਾਣਬ ਕਾਫੀ ਗਲਤ ਹੁੰਦੀਆਂ ਸੀ ਜਿਸ ਕਰਕੇ ਕੋਈ ਇਹਨਾਂ ਦਾ ਕਤਲ ਕਰ ਗਿਆ ਦੇਖਨੇ ਕਮੈਂਟ ਵੀ ਕੀਤਾ ਕਿ ਬਾਕੀ ਵੀ ਜਿਹੜੀਆਂ ਕੁੜੀਆਂ ਨੇ ਇੰਸਟਾ ਤੇ ਗੰਦ ਪਾਇਆ ਹੈ ਉਹ ਵੀ ਤਿਆਰ ਹਨ ਪਤਾ ਨਹੀਂ ਹੁਣ ਕਿਹੜੀ ਦਰ ਨੰਬਰ ਲੱਗ ਜਾਣਾ ਹੈ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਹੈ ਬੜਾ ਗੰਦ ਪਾਤਾ ਅੱਜ ਕੱਲ ਕੁੜੀਆਂ ਨੇ ਇੰਸਟਾ ਸਨੈਪ ਫੇਸਬੁਕ ਤੇ ਨੰਗਪੁਣਾ ਦਿਖਾ ਦੇ ਕੇ ਪੈਸਾ ਕਮਾਈ ਆਉਂਦੀਆਂ ਦੁਨੀਆ ਤਾਂ ਅੰਤ ਆ ਗਿਆ ਦੁਨੀਆ ਤਾਂ ਹੁਣ ਬਸ ਮਰ ਗਈ ਕਹਿਣਾ ਤਾਂ ਨਹੀਂ ਚਾਹੀਦਾ ਕੀ ਕਰੀਏ ਗੰਦ ਪਾਇਆ ਲੋਕਾਂ ਨੇ ਇਹ ਸਭ ਨੂੰ ਦੇਖ ਕੇ ਤਾਂ ਹੀ ਲੱਗਦਾ ਕਿ ਕਮਲਕੌਰ ਦਾ ਕਤਲ ਕੀਤਾ ਗਿਆ ਹੈ ਨਾ ਕਿ ਐਵੇਂ ਉਹਨਾਂ ਦੀ ਜਾਨ ਗਈ ਹੈ ਬਾਕੀ ਇਹ ਜਿਵੇਂ ਇਨਵੈਸਟੀਗੇਸ਼ਨ ਹੁੰਦੀ ਹੈ ਕੀ ਰਿਪੋਰਟ ਆਉਂਦੀ ਆਪਾਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਤੇ ਅਗਲੀਆਂ ਵੀਡੀਓ ਦੇਖਣ ਲਈ ਇਤੋਂ ਰਿਲੇਟਡ ਵੀਡੀਓ ਦੇਖ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਧੰਨਵਾਦ